ਕਿਸਾਨ ਜਥੇਬੰਦੀ Bharti Kisan Union (Rajewal) ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੇ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਨਾਲ ਕਿਸਾਨਾਂ ਦੇ ਹਰ ਮੁੱਦੇ ਉੱਤੇ ਪੂਰੀ ਚਰਚਾ ਕੀਤੀ ਗਈ ਹੈ ਤੇ ਕੇਜਰੀਵਾਲ ਨੇ ਉਹਨਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ ਹੈ।
2017 ਤੋਂ ਬਾਅਦ ਵਿਸ਼ਵ ਵਪਾਰ ਸੰਸਥਾ ਦੇ ਨਾਲ ਜਿਹੜਾ ਭਾਰਤ ਸਰਕਾਰ ਨੇ ਫੈਸਲਾ ਕੀਤਾ ਹੈ, ਉਹਦੇ ਅਨੁਸਾਰ ਜਿਣਸਾਂ ਦੇ ਭਾਅ ਮਿਥਣੇ ਤੇ ਉਹਨਾਂ ਦੀ ਖਰੀਦ, ਸਰਕਾਰੀ ਖਰੀਦ ਬੰਦ ਹੋ ਜਾਣੀ ਹੈ। ਇਹ ਬਹੁਤ ਵੱਡਾ ਮੁੱਦਾ ਹੈ ਜਿਹਦੇ ਤੇ ਰਵਾਇਤੀ ਪਾਰਟੀਆਂ ਜਿਹੜੀਆਂ ਉਹ ਚੁੱਪ ਕਰੀਆਂ ਬੈਠੀਆਂ। ਅਸੀਂ ਇਹ ਤੋਂ ਇਲਾਵਾ ਕਰਜ਼ੇ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਸਿਹਤ ਸੇਵਾਵਾਂ ਦਾ ਮੁੱਦਾ ਹੈ, ਕਿਸਾਨਾਂ ਤੇ ਦੁਬਾਰਾ ਕਰਜ਼ਾ ਨਾ ਚੜ੍ਹੇ ਇਹਦੇ ਲਈ CACP ਦੇ ਅਧਿਕਾਰ ਖੇਤਰ ਦਾ ਮੁੱਦਾ ਹੈ। ਇਸ ਤਰ੍ਹਾਂ ਬਹੁਤ ਸਾਰੇ ਮੁੱਦੇ ਨੇ, ਆਰਥਿਕ ਮੁੱਦੇ ਨੇ, ਜਿਨ੍ਹਾਂ ਦੇ ਉੱਤੇ ਅਸੀਂ ਉਹਨਾਂ ਤੋਂ ਮਦਦ ਲੈਣ ਵਾਸਤੇ, ਮਦਦ ਕਰਨ ਵਾਸਤੇ ਉਹਨਾਂ ਨੂੰ ਪਹਿਲਾਂ ਉਹਨਾਂ ਤੋਂ ਭਰੋਸਾ ਲਿਆ ਵੀ ਉਹ ਇਹਨਾਂ ਨੂੰ ਸਾਡੇ ਨਾਲ ਬੈਠ ਕੇ ਹੱਲ ਕਰਨਗੇ, ਇਹਨਾਂ ਨੂੰ ਇੰਪਲੀਮੈਂਟ ਕਰਨਗੇ। ਇਸ ਤਰ੍ਹਾਂ ਅੱਜ ਦੀ ਤਰੀਕ ਵਿੱਚ ਹਵਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਇੱਕ ਹਵਾ ਨਹੀਂ, ਹਨੇਰੀ ਚੱਲ ਪਈ ਹੈ। ਸਾਰੇ ਪਿੰਡਾਂ ਵਿੱਚ ਲੋਕ ਇੰਨੇ ਅੱਕੇ ਨੇ ਹਲਕਾ ਇੰਚਾਰਜਾਂ ਦੇ ਅੱਤਿਆਚਾਰ ਤੋਂ, ਤੇ ਸਾਰੇ ਬਹੁਤ ਤੇਜ਼ੀ ਨਾਲ ਬਦਲਾਅ ਚਾਹੁੰਦੇ ਨੇ।